ਬੀਤੇ ਦਿਨੀ ਨਾਭਾ ਦੇ ਰਿਪੁਦਮਨ ਕਾਲਜ ਦੇ ਵਿੱਚ ਇੱਕ ਵਿਦਿਆਰਥਣ ਦੇ ਨਾਲ ਤਿੰਨ ਮੁੰਡਿਆਂ ਦੇ ਵੱਲੋਂ ਜ਼ਬਰ ਜ਼ਨਾਹ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਵਿਦਿਆਰਥੀਆਂ ਦੇ ਮਨਾਂ ਵਿੱਚ ਰੋਸ ਦੇਖਣ ਨੂੰ ਮਿਲਿਆ। ਪੀੜਤ ਕੁੜੀ ਨੂੰ ਇਨਸਾਫ ਦਿਵਾਉਣ ਦੇ ਲਈ ਅਤੇ ਅੱਗੇ ਤੋਂ ਵਿਦਿਆਰਥੀਆਂ ਦੀ ਸੁਰੱਖਿਆ ਯਕੀਨੀ ਬਣਾਉਣ ਲਈ ਸਮੂਹ ਵਿਦਿਆਰਥੀਆਂ ਦੇ ਵੱਲੋਂ ਮਿਲ ਕੇ ਕਾਲਜ ਦੇ ਪ੍ਰਬੰਧਕਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵਿਦਿਆਰਥੀ ਨੇ ਉਹ ਗੁੱਸੇ ਵਿੱਚ ਨਜ਼ਰ ਆ ਰਹੇ ਨੇ, ਜਿਸ ਦੇ ਚੱਲਦਿਆਂ ਉਹਨਾਂ ਨੇ ਕਾਲਜ ਦੇ ਪ੍ਰਬੰਧਾਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ।
ਤੇ ਜਿਹੜੀ ਇਹ ਘਟਨਾ ਵਾਪਰੀ ਆ, ਇਹਨੇ ਦੋ ਤਿੰਨ ਸਵਾਲ ਸਾਡੇ ਸਾਹਮਣੇ ਖੜ੍ਹੇ ਕੀਤੇ ਆ। ਪਹਿਲਾ ਸਵਾਲ ਤਾਂ ਇਹ ਆ ਕਿ ਜਦੋਂ ਅਸੀਂ ਗੱਲ ਕਰਦੇ ਆ ਕਿ ਸਾਡੀ ਲੜਕੀਆਂ ਦੀ ਸੁਰੱਖਿਆ ਦਾ ਸਵਾਲ ਆ, ਉਹ ਸੁਰੱਖਿਆ ਅਸੀਂ ਮੰਨਦੇ ਹਾਂ ਵੀ ਘਰਾਂ 'ਚ ਸਾਰੇ ਕਿਤੇ ਅਸੀਂ ਮੰਨ ਸਕਦੇ ਹਾਂ ਵਾਪਰਦਾ ਆ ਆਲੇ ਦੁਆਲੇ ਸਮਾਜ ਵਿੱਚ ਬਾਹਰ, ਪਰ ਇਹ ਵਿੱਦਿਅਕ ਸੰਸਥਾਵਾਂ ਦੇ ਅੰਦਰ ਹੋਣਾ ਇਹ ਆਪਣੇ ਆਪ ਦੇ ਵਿੱਚ ਇਹ ਸਾਡੇ ਵਿੱਦਿਅਕ ਅਦਾਰਿਆਂ ਦੇ ਅੰਦਰ ਕਿਸ ਤਰ੍ਹਾਂ ਦਾ ਮਾਹੌਲ ਆ, ਇਹਦੇ ਉੱਤੇ ਜਿਹੜਾ ਆ ਸਵਾਲ ਖੜ੍ਹੇ ਕਰਦਾ ਆ। ਅਤੇ ਇਹਦੇ ਨਾਲ ਨਾਲ ਜਿਹੜੀ ਇੱਕ ਚੀਜ਼ ਹੋਰ ਆਈ ਹੈਗੀ ਆ ਕਿ ਸਾਡੀਆਂ ਲੜਕੀਆਂ ਜਾਂ ਲੜਕੇ ਕਾਲਜਾਂ ਦੇ ਅੰਦਰ ਪੜ੍ਹਨ ਲਈ ਆਉਂਦੇ ਆ, ਅਤੇ ਜੇ ਇਹਨਾਂ ਵਿੱਦਿਅਕ ਅਦਾਰਿਆਂ ਦੇ ਅੰਦਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣਗੀਆਂ ਤਾਂ ਇਹਦੇ ਰਾਹੀਂ ਸਾਡੀਆਂ ਲੜਕੀਆਂ ਲਈ ਕਾਲਜਾਂ ਦੇ ਰਾਹ ਬੰਦ ਹੋਣੇ ਹੈਗੇ ਨੇ।
ਇਹ ਸਾਡੇ
ਬਹੁਤ ਸਾਰੇ ਮਾਪੇ ਡਰਨਗੇ ਇਸ ਗੱਲ ਤੋਂ ਕਿ ਅਸੀਂ ਇਹਨਾਂ ਕਾਲਜਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਪੜ੍ਹਨ ਭੇਜੀਏ ਜਾਂ ਨਾ ਭੇਜੀਏ।
ਸਾਨੂੰ ਵੱਡੀ ਨ- ਨਲਾਇਕੀ ਸਾਹਮਣੇ ਆਈ ਆ ਵੀ ਇੱਥੇ ਬਾਹਰਲੇ ਆਊਟਸਾਈਡਰ ਆਏ ਨੇ, ਜਦੋਂ ਵੀ ਇਹ ਕਹੀ ਜਾਂਦੇ ਨੇ I card check ਕਰਕੇ ਫਿਰ ਅੰਦਰ ਜਾਂਦੇ ਨੇ।
ਹੂੰ ਦੇਖੋ, ਜਦੋਂ ਅਸੀਂ ਕਹਿੰਦੇ ਹਾਂ ਕਿ ਸਾਰਾ ਕੁਛ ਠੇਕੇ 'ਤੇ ਦਿੱਤਾ ਹੋਇਆ, ਤਾਂ ਜਿਹੜੀ ਸਿਕਿਉਰਿਟੀ ਵੀ ਆ ਉਹ ਵੀ ਆਊਟਸੋਰਸ ਕੀਤੀ ਹੋਈ ਆ, ਤਾਂ ਇਹਦੇ ਨਾਲ ਇਹ ਸਾਡੇ ਕਾਲਜਾਂ ਦੇ ਅੰਦਰ ਸਾਡੇ ਬੱਚਿਆਂ ਦੀ ਸੁਰੱਖਿਆ ਨੂੰ ਦਾਅ 'ਤੇ ਲਾ ਕੇ ਇੱਕ ਤਰ੍ਹਾਂ ਦੇ ਨਾਲ ਇਸ ਜਿਹੜੀ ਨੀਤੀ ਦੇ ਰਾਹੀਂ ਭੇਟ ਚਾੜਿਆ ਜਾ ਰਿਹਾ ਆ। ਚਾਹੇ ਹੁਣ ਕਾਲਜ ਪ੍ਰਿੰਸੀਪਲ ਨੇ ਇਹ ਕਿਹਾ ਕਿ ਅਸੀਂ ਇਹ ਸਾਰੀ ਸਿਕਿਉਰਿਟੀ ਚੇਂਜ ਕੀਤੀ ਆ, ਪਰ ਕਿਤੇ ਨਾ ਕਿਤੇ ਜਿਹੜੇ ਕਾਲਜ ਦੇ ਅੰਦਰ ਮਾਹੌਲ ਆ, ਜਦੋਂ ਕਾਲਜ ਦੇ ਅੰਦਰ ਅਸੀਂ ਪੜ੍ਹਦੇ ਹਾਂ ਕਿ ਜਦੋਂ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ, ਕਿ ਜਦੋਂ ਕਾਲਜ ਦੇ ਅੰਦਰ ਪੜ੍ਹਾਈ ਪੜ੍ਹਨ ਪੜ੍ਹਾਉਣ ਦਾ ਕੋਈ ਮਾਹੌਲ ਹੀ ਨਹੀਂ ਹੋਊਗਾ, ਤਾਂ ਉਹਦੇ ਵਿੱਚ ਜਿੰਨਾ ਅੱਜ ਹਮਲਾ ਸਾਡੇ ਬੱਚਿਆਂ ਦੇ ਉੱਤੇ, ਕਿਉਂਕਿ ਅੱਜ ਉਹ ਫੜੇ ਗਏ ਆ, ਉਸ ਤੋਂ ਬਾਅਦ ਇਹ ਗੱਲ ਡਿਸਕਲੋਜ਼ ਹੋਈ ਆ। ਪਤਾ ਨਹੀਂ ਇਹ ਚੀਜ਼ਾਂ ਕਿੰਨੇ ਸਮੇਂ ਤੋਂ ਚੱਲ ਰਹੀਆਂ। ਵਿਦਿਆਰਥੀ ਜਥੇਬੰਦੀ ਦੇ ਰਾਹੀਂ ਬਾਰ-ਬਾਰ ਇਹ ਗੱਲ ਆਉਂਦੀ ਸੀ ਕਿ ਕਾਲਜ ਦੇ ਅੰਦਰ ਕਲਾਸਾਂ ਦੇ ਵਿੱਚ ਇਵੇਂ ਜੋੜਿਆਂ ਦੇ ਰੂਪ 'ਚ ਬੈਠੇ ਰਹਿੰਦੇ ਆ, ਕੋਈ ਉਹਨਾਂ ਨੂੰ ਰੋਕਦਾ ਟੋਕਦਾ ਨਹੀਂ। ਜਦੋਂ ਕਾਲਜ ਦੇ ਅੰਦਰ ਇੰਨਾ ਖੁੱਲ੍ਹ ਖੇਡ ਹੋਊਗਾ, ਅਰਾਜਕ ਮਾਹੌਲ ਹੋਊਗਾ, ਤਾਂ ਇਹਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵਾਪਰਨੀਆਂ ਸਾਡੀਆਂ ਲੜਕੀਆਂ ਲਈ ਕਾਲਜਾਂ ਦੇ ਪੜ੍ਹਾਈ ਦੇ ਰਾਹ ਬੰਦ ਕਰਨ ਵਾਲੇ ਪਾਸੇ ਤੋਂ। ਇਸ ਕਾਲਜ ਦੇ ਅੰਦਰ ਐਂਟੀ ਸੈਕਸ਼ੂਅਲ ਹਰਾਸਮੈਂਟ ਸੈੱਲ ਬਣਿਆ ਹੋਇਆ, ਪਰ ਜਿਹੜਾ ਸਵਾਲ ਤੁਸੀਂ ਪ੍ਰਿੰਸੀਪਲ ਮੈਮ ਨੂੰ ਵੀ ਕੀਤਾ ਕਿ ਅਵੇਅਰਨੈਸ, ਸਾਡੇ ਬੱਚਿਆਂ ਨੂੰ ਇਹ ਪਤਾ ਹੀ ਨਹੀਂ ਕਿ ਇਹਦਾ ਕੰਮ ਕੀ ਆ। ਤੁਸੀਂ ਸਾਡੀਆਂ ਬੱਚੀਆਂ ਨੂੰ ਦੱਸੋ ਵੀ ਇਹ ਕੰਪਲੇਂਟ ਕਮੇਟੀ ਇਸ ਕਰਕੇ ਆ ਕਿ ਜੇ ਤੁਹਾਡੇ ਨਾਲ ਕੋਈ ਛੇੜਛਾੜ ਵੀ ਕਰਦਾ, ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ। ਇੱਥੇ ਬੱਚੀਆਂ ਬੈਠੀਆਂ ਕਿ ਜੇ ਅਸੀਂ ਕੋਈ ਛੇੜਛਾੜ ਦੀ ਘਟਨਾ ਲੈ ਕੇ ਜਾਂਦੇ ਆ ਤਾਂ ਉਹਨੂੰ ਅਗਾਹੇ ਵਗਾਹੇ ਗੋਲਮੋਲ ਕਰਕੇ ਪਾਸੇ ਕਰ ਦਿੱਤਾ ਜਾਂਦਾ। ਤੁਸੀਂ ਐਂ ਦੇਖੋ ਕਿ ਜਦੋਂ ਅਸੀਂ ਇੱਕ ਛੋਟੇ ਜਿਹੇ ਛੇੜਛਾੜ ਦੇ ਉੱਤੇ ਉਹਨੂੰ ਨਾਰਮਲਾਈਜ਼ ਕਰਾਂਗੇ ਤੇ ਬਾਅਦ ਵਿੱਚ ਸਮਾਜ ਤਾਂ ਇਹੋ ਜਿਹੀਆਂ ਘਟਨਾਵਾਂ ਪ੍ਰਤੀ ਵੀ ਨਾਰਮਲਾਈਜ਼ ਹੋ ਰਿਹਾ ਆ ਕਿ ਉਹਨਾਂ ਨੂੰ ਲੱਗਦਾ ਨਹੀਂ ਕਿ ਇਹ ਵੱਡੀ ਘਟਨਾ ਆ, ਪਰ ਜਿਨ੍ਹਾਂ ਨਾਲ ਬੀਤੀ ਆ ਤਾਂ ਉਹ ਸੋਚ ਕੇ ਦੇਖੋ ਕਿ ਉਹ ਕਹਿੰਦੇ ਅਸੀਂ ਆਪਣੀ ਬੱਚੀ ਨੂੰ ਪਹਿਲਾਂ ਹੀ ਨਹੀਂ ਪੜ੍ਹਨ ਭੇਜਣਾ ਸੀਗਾ, ਤੇ ਮੈਂ ਦੁ- ਦੁਨੀਆ ਦੀ ਸਭ ਤੋਂ ਵੱਡੀ ਗਲਤੀ ਕਰ ਲਈ ਕਿ ਮੈਂ ਆਪਣੀ ਬੱਚੀ ਨੂੰ ਕਾਲਜ ਭੇਜਿਆ। ਜਦੋਂ ਕੋਈ ਪੇਰੈਂਟਸ ਇਸ ਤਰ੍ਹਾਂ ਸੋਚ ਰਿਹਾ ਆ, ਤਾਂ ਇਹ ਸਾਡੇ ਸਾਰਿਆਂ ਦੇ ਲਈ ਸੋਚਣ ਦਾ ਸਵਾਲ ਆ ਕਿ ਸਾਡੀਆਂ ਬੱਚੀਆਂ ਇਹ ਅਸੀਂ ਜੇਬਾਂ 'ਚ ਪਾ ਕੇ ਨਹੀਂ ਘੁੰਮਣਾ। ਸਾਡੀਆਂ ਬੱਚੀਆਂ ਨੇ ਕਾਲਜਾਂ 'ਚ ਵੀ ਜਾਣਾ ਆ, ਨੌਕਰੀਆਂ ਵੀ ਕਰਨੀਆਂ ਨੇ। ਜੇ ਮਾਹੌਲ ਬਿਹਤਰ ਨਹੀਂ ਹੋਊਗਾ ਤਾਂ ਅਸੀਂ ਉਹਨਾਂ ਲਈ ਸਾਰੇ ਰਾਹ ਜਿਹੜੇ ਆ ਉਹ ਬੰਦ ਕਰ ਰਹੇ ਹੋਵਾਂਗੇ। ਇਸ ਲਈ ਇਹ ਸਾਰਿਆਂ ਦੀ ਸਾਂਝੀ ਲੜਾਈ ਆ ਕਿ ਸਾਨੂੰ ਇਹ ਮਾਹੌਲ ਨੂੰ ਬਿਹਤਰ ਬਣਾਉਣ ਲਈ ਲੜਨਾ ਚਾਹੀਦਾ।
ਜਦੋਂ ਦੀ ਇਹ ਘਟਨਾ ਵਾਪਰੀ ਆ, ਉਸ ਤੋਂ ਬਾਅਦ ਜਦੋਂ ਕੰਪਲੇਂਟ ਹੁੰਦੀ ਹੈ ਲੜਕੀ ਦੀ, ਤਾਂ ਪੁਲਿਸ ਦੀ ਜਿਹੜੀ ਕਾਰਵਾਈ ਹੈਗੀ, ਪੁਲਿਸ ਨੇ ਤੁਰੰਤ ਕਾਰਵਾਈ ਜਿਹੜੀ ਕਰਨੀ ਸ਼ੁਰੂ ਕੀਤੀ। ਪੋਜ਼ੀਟਿਵ ਜਿਹੜਾ ਪੁਲਿਸ ਦਾ ਜਿਹੜਾ ਇਹ ਰਿਹਾ ਗਾ। ਇਸ ਤੋਂ ਇਲਾਵਾ ਅਸੀਂ ਜਿਹੜਾ ਪ੍ਰੋਟੈਸਟ ਕੀਤਾ ਸੀਗਾ, ਸਾਡਾ ਪ੍ਰੋਟੈਸਟ ਕਰਨ ਦਾ ਮਤਲਬ ਇਹ ਸੀਗਾ ਵੀ ਕਾਲਜ ਅੰਦਰ ਜਿਹੜਾ ਬਹੁਤ ਲੰਮੇ ਟਾਈਮ ਤੋਂ ਇੱਕ ਮਾਹੌਲ ਸਿਰਜਿਆ ਹੋਇਆ, ਜਿਹੜਾ ਇੱਥੇ ਗੁੰਡਾਗਰਦੀ ਸਰੇਆਮ ਹੁੰਦੀ ਆ, ਲੜਕੀਆਂ ਨਾਲ ਛੇੜਛਾੜ ਹੁੰਦੀ ਆ, ਇੱਥੇ ਕੋਈ ਵਿੱਦਿਅਕ ਮਾਹੌਲ ਨਹੀਂ ਹੈ। ਜੇਕਰ ਵਿੱਦਿਅਕ ਮਾਹੌਲ ਨਹੀਂ ਹੈ ਤਾਂ ਕਾਲਜ ਅੰਦਰ ਇੱਦਾਂ ਦੀਆਂ ਘਟਨਾਵਾਂ ਵਾਪਰਨੀਆਂ ਹੀ ਨੇ। ਇਹ ਘਟਨਾ ਨਾ ਤਾਂ ਪਹਿਲੀ ਆ ਅਤੇ ਨਾ ਇਹ ਆਖਰੀ ਹੈ, ਇਸ ਤੋਂ ਬਾਅਦ ਵੀ ਘਟਨਾਵਾਂ ਵਾਪਰਨੀਆਂ। ਜੇਕਰ ਕਾਲਜ ਅੰਦਰ ਕੋਈ ਉੱਦਾਂ ਦਾ ਵਿੱਦਿਅਕ ਮਾਹੌਲ ਨਹੀਂ ਹੋਊਗਾ, ਵਿਦਿਆਰਥੀਆਂ ਨੂੰ ਸਿੱਖਣ ਸਿਖਾਉਣ ਦਾ ਕੋਈ ਇੱਥੇ ਪ੍ਰਬੰਧ ਨਹੀਂ ਹੋਊਗਾ, ਤਾਂ ਇਹ ਘਟਨਾਵਾਂ ਵਾਪਰਨੀਆਂ ਨੇ। ਇਸ ਮਾਹੌਲ ਦੇ ਖਿਲਾਫ ਸਾਡੀ ਜਿਹੜੀ ਐਜੀਟੇਸ਼ਨ ਆ, ਇਸ ਮਾਹੌਲ ਦੇ ਖਿਲਾਫ ਸਾਨੂੰ ਪ੍ਰਿੰਸੀਪਲ ਮੈਡਮ ਨੇ ਵੀ ਭਰੋਸਾ ਦਿੱਤਾ ਵੀ ਅਸੀਂ ਇਸ ਮਾਹੌਲ ਨੂੰ ਬਦਲਾਂਗੇ। ਉਸ ਦੇ ਵਿੱਚ ਅਸੀਂ ਵਿਦਿਆਰਥੀਆਂ ਵੱਲੋਂ ਵੀ ਆਪਣਾ ਯੋਗਦਾਨ ਪਾਵਾਂਗੇ, ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਅਸੀਂ ਜਿੰਨੇ ਯਤਨ ਹੋਏ ਅਸੀਂ ਕਰਾਂਗੇ। ਇਸ ਤੋਂ ਇਲਾਵਾ ਜੇਕਰ ਪ੍ਰਸ਼ਾਸਨ ਵੱਲੋਂ ਕੋਈ ਢਿੱਲ ਹੋਊਗੀ ਤਾਂ ਅਸੀਂ ਜਿਹੜੀ ਆ ਸੰਘਰਸ਼ ਦਾ ਜਿਹੜਾ ਰਸਤਾ ਉਹ ਅਪਣਾਵਾਂਗੇ ਅਤੇ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣ ਤੱਕ ਅਸੀਂ ਆਪਣਾ ਸੰਘਰਸ਼ ਜਿਹੜਾ ਉਹ ਜਾਰੀ ਰੱਖਾਂਗੇ। ਵੀ ਜਿਹੜੇ ਕਮਰਿਆਂ ਦੇ ਵਿੱਚ ਕਲਾਸਾਂ ਨਹੀਂ ਲੱਗਦੀਆਂ ਨਾ, ਜਾਂ ਜੋ ਕਮਰੇ ਖਾਲੀ ਹੁੰਦੇ ਆ, ਉਹਨਾਂ ਨੂੰ ਲੌਕ ਕੀਤਾ ਜਾਵੇ। ਉੱਥੇ ਇੱਦਾਂ ਦੀਆਂ ਘਟਨਾਵਾਂ ਹੋ ਸਕਦਾ ਕਿੰਨਾ ਟਾਈਮ ਪਹਿਲਾਂ ਵੀ ਵਾਪਰਦੀਆਂ ਹੋਣ। ਉੱਥੇ ਉੱਦਾਂ ਦੀਆਂ ਕਲਾਸਾਂ ਦੇ ਵਿੱਚ ਸਾਰੇ ਦਿਨ 'ਚ ਇੱਕ ਜਾਂ ਦੋ ਕਲਾਸਾਂ ਮਸਾਂ ਲੱਗਦੀਆਂ ਹੋਣੀਆਂ ਅਤੇ ਉਹ ਕਮਰੇ ਸਾਰਾ ਦਿਨ ਖਾਲੀ ਹੁੰਦੇ ਆ, ਸਟੂਡੈਂਟ ਉੱਥੇ ਬਹੁਤ ਥੋੜ੍ਹੇ ਜਾਂਦੇ ਆ, ਤਾਂ ਉੱਥੇ ਇੱਦਾਂ ਦੀਆਂ ਘਟਨਾਵਾਂ ਵਾਪਰ ਸਕਦੀਆਂ ਨੇ। ਉੱਪਰ ਕੈਮਰਿਆਂ ਦਾ ਕੋਈ ਪ੍ਰਬੰਧ ਨਹੀਂ ਹੈ। ਮੈਡਮ ਕਹਿੰਦੇ ਸੀਗੇ ਵੀ ਕੈਮਰੇ ਹੈਗੇ, ਅਸੀਂ ਉੱਪਰ ਦੇਖਿਆ, ਉੱਥੇ ਕੈਮਰਿਆਂ ਦਾ ਕੋਈ ਪ੍ਰਬੰਧ ਨਹੀਂ। ਉੱਪਰ ਕੈਮਰੇ ਵੀ ਲਗਾਉਣੇ ਚਾਹੀਦੇ ਆ। ਜੇਕਰ ਉਹ ਕਲਾਸਾਂ ਦੇ ਵਿੱਚ ਸਟੂਡੈਂਟ ਨਹੀਂ ਉੱਦਾਂ ਜਾਂਦੇ, ਉੱਥੇ ਟੀਚਰ ਘੱਟ ਜਾਂਦੇ ਆ, ਤਾਂ ਉੱਥੇ ਕੈਮਰਿਆਂ ਦਾ ਪ੍ਰਬੰਧ ਹੋਣਾ ਚਾਹੀਦਾ ਵੀ ਇੱਦਾਂ ਦੀ ਘਟਨਾਵਾਂ ਜਿਹੜੀ ਆ ਉਹ ਰਿਕਾਰਡ ਕੀਤੀਆਂ ਜਾ ਸਕਣ, ਨਾ ਵਾਪਰਨ।
ਮੇਰੇ ਵੱਲੋਂ ਇਹੀ ਆਸ਼ ਆਸ਼ਵਾਸਨ ਦਿੱਤਾ ਗਿਆ ਹੈ ਕਿ ਅਸੀਂ ਅ, ਪੂਰੇ ਸਾਡਾ ਤੇ ਪੁਲਿਸ ਡਿਪਾਰਟਮੈਂਟ ਦਾ ਪੂਰਾ ਸਹਿਯੋਗ ਹੈ ਔਰ ਮੈਂ ਉਹਨਾਂ ਨਾਲ ਰਾਬਤੇ 'ਚ ਹਾਂ। ਅ, ਜੋ ਪੁਲਿਸ ਨੇ ਕਾਰਵਾਈ ਕਰ ਰਹੀ ਹੈ, ਤਿੰਨੋਂ ਦੋਸ਼ੀ ਫੜ ਲਏ ਨੇ ਔਰ ਜੋ ਉਹਨਾਂ ਵੱਲੋਂ ਸਾਡੇ ਅਮ, ਇੱਥੇ ਕੋਈ ਤਫਤੀਸ਼ ਕਰਨੀ ਹੈ, ਉਹ ਅਸੀਂ ਸਾਰੀ ਅ, ਉਹਨਾਂ ਨਾਲ ਕੋਆਪਰੇਟ ਕਰ ਰਹੇ ਹਾਂ।
ਅੱਜ ਧਰਨਾ ਵੀ ਲਗਾਇਆ ਗਿਆ ਜੀ ਇਸ ਬਾਬਤ।
ਹਾਂ, ਠੀਕ ਹੈ, ਬੱਚਿਆਂ ਦੇ ਮਨ ਵਿੱਚ ਰੋਸ਼ ਵੀ ਹੈ ਤੇ ਉਹ- ਉਹ- ਉਹਨਾਂ ਦੇ ਉੱਤੇ ਵੀ ਅ, ਇਸ ਗੱਲ ਦਾ ਅਸਰ ਹੈ ਤੇ ਉਹਨਾਂ ਨੇ ਐਕਸਪ੍ਰੈਸ ਕਰਨ ਲਈ ਧਰਨਾ ਲਾਇਆ ਹੈ। ਤੇ ਪਰ ਮੈਂ ਰੀਅਸ਼ੋਰ ਕੀਤਾ ਵੀ ਅਸਾ- ਸਾਡੀ ਪੂਰੀ ਕੋਆਪਰੇਸ਼ਨ ਹੈਗੀ ਬੱਚਿਆਂ ਨਾਲ, ਅ, ਸਾਡੀ ਪੂਰੀ ਕੋਆਪਰੇਸ਼ਨ ਹੈ ਸ- ਅ, ਪ੍ਰਸ਼ਾਸਨ ਨਾਲ ਤੇ ਅਸੀਂ ਪੂਰੀ ਆਪਣੀ ਅ, ਵਾਹ ਲਾਵਾਂਗੇ ਕਿ ਬੱ- ਦੋਸ਼ੀਆਂ ਨੂੰ ਪੂਰੀ ਸਜ਼ਾ ਮਿਲੇ।
ਕੀ ਲੱਗਦਾ
ਦੇਖੋ, ਅ, ਉਸ ਦੀ ਉਹਦੀ ਆਇਡੈਂਟੀਟੀ ਡਿਸਕਲੋਜ਼ ਨਾ ਹੋਣ ਦੇ ਡਰ ਤੋਂ ਮੈਂ ਨਹੀਂ ਮਿਲੀ, ਪਰ ਮਿਲੂੰਗੀ ਡੈਫੀਨਿਟਲੀ।
ਕੀ ਲੱਗਦਾ ਕੋਤਾਹੀ ਕਿੱਥੋਂ ਹੋਈ ਹੈ ਜੀ?
ਇਹ ਤਾਂ ਜਦੋਂ ਪੂਰੀ ਤਫਤੀਸ਼ ਹੋਊਗੀ ਤਾਂ ਦੇਖਿਆ ਜਾਊਗਾ।
ਅ, ਲੱਗਦਾ ਵੀ ਦੇਰੀ ਹੋਈ।
ਦੇਖੋ, ਸਹਿਮ ਤਾਂ ਹੋਊਗਾ ਹੀ ਉਹਦੇ ਮਨ ਵਿੱਚ, ਪਰ ਆਫਟਰ ਆਲ ਅਸੀਂ ਤਾਂ ਸ਼ੋਰ ਹੀ ਕਰ ਸਕਦੇ ਹਾਂ ਨਾ ਕਿ ਅਸੀਂ, ਔਰ ਮੈਂ ਤਾਂ ਹਮੇਸ਼ਾ ਅ, ਬੱਚਿਆਂ ਦੇ ਪੱਖੀ ਅ, ਗੱਲ ਕੀਤੀ ਹੈ ਤੇ ਸਾਡਾ ਜੋ ਵਿਮਨ ਸੇਫਟੀ ਸੈੱਲ ਬਣਿਆ ਹੈ, ਗ੍ਰੀਵੈਂਸ ਕਮੇਟੀ ਬਣੀ ਹੈ, ਉਹ ਖੁੱਲੀ ਹੈ ਕਿ ਕੋਈ ਸਾਡੇ ਕੋਲ ਆਵੇ ਤਾਂ ਅਸੀਂ ਸ਼ੋਰਲੀ ਉਸ ਦਾ ਪੂਰਾ ਨਿਪਟਾਰਾ।
ਸਾਰਿਆਂ ਨਾਲੋਂ ਵੱਡੀ ਗੱਲ ਸਾਹਮਣੇ ਆਈ ਆ ਵੀ ਤਿੰਨੇ ਆਊਟਸਾਈਡਰ ਸੀ।
ਹਾਂਜੀ,
ਉਹ ਅੰਦਰ ਕਿ- ਅ, ਕਿੱਦਾਂ ਦਾਖਲ ਹੋਏ ਜਾਂ ਕਿਉਂਕਿ ਸਿਕਿਉਰਿਟੀ ਬਾਹਰ ਹੈਗੀ ਹੈ, ਕੈਮਰੇ?
ਕਿਸ ਤਰ੍ਹਾਂ?
ਸਿਕਿਉਰਿਟੀ ਗੇਟ ਤੇ ਹੈਗੀ, ਪਰ ਕਈ ਵਾਰੀ ਤੁਹਾਨੂੰ ਵੀ ਪਤਾ ਹੈ, ਦੀਵਾਰਾਂ ਵੀ ਟੱਪੀਆਂ ਜਾਂਦੀਆਂ, ਸੋ ਦੇਖਾਂਗੇ। We look into it, we will look into it ਜੀ।
ਨਹੀਂ, ਫਿਰ ਕੱਲ੍ਹ ਨੂੰ ਹੋਰ ਵੀ ਘਟਨਾ ਹੋ ਸਕਦੀ ਹੈ ਦੁਬਾਰਾ।
ਅਸੀਂ ਹੋਰ ਸਿਕਿਉਰਿਟੀ, ਅਸੀਂ ਆਲਰੇਡੀ ਨਵੀਂ ਸਿਕਿਉਰਿਟੀ ਲਾ ਚੁੱਕੇ ਹਾਂ, ਬਦਲ ਚੁੱਕੇ ਹਾਂ ਔਰ ਇਸ ਕਾਲਜ ਇਸ ਤੋਂ ਜ਼ਿਆਦਾ ਸਿਕਿਉਰ ਹੋਊਗਾ।
ਸਾਢੇ ਤੇਰਾਂ ਸਾਢੇ ਤੇਰਾਂ ਸੌ ਦੇ ਕੋਲ ਅ, ਵਿਦਿਆਰਥੀ ਹੈ, ਲੜਕੀਆਂ ਜਿਹੜੀਆਂ ਸਟਰੈਂਥ ਦੱਸੀ ਜਾ ਰਹੀ ਹੈ ਇਸ ਤਰ੍ਹਾਂ।
ਅ, ਕਿੰਨੇ ਟੋਟਲ ਕਿੰਨੇ ਕੁ ਵਿਦਿਆਰਥੀ ਨੇ ਜੀ ਜਿਹੜੇ?
ਅ, ਤਕਰੀਬਨ ਅਠਾਈ ਸੌ ਉਨੱਤੀ ਸੌ ਵਿਦਿਆਰਥੀ ਹੈ।
ਉਸ ਦੇ ਵਿੱਚ ਸਾਢੇ ਤੇਰਾਂ ਸੌ ਲੜਕੀਆਂ ਦੱਸੀ ਜਾ ਰਹੀਆਂ, ਉਹਨਾਂ ਦੀ ਸਿਕਿਉਰਿਟੀ ਦਾ ਵੀ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਇਸ ਲੈ ਕੇ, ਜੇ ਤੁਸੀਂ ਕਹਿੰਦੇ ਕੰਧਾਂ ਟੱਪੀਆਂ ਜਾ ਸਕਦੀਆਂ।
ਹਾਂ, ਨਹੀਂ ਨਹੀਂ, ਬਟ ਪਤਾ ਨਹੀਂ, ਇਹ ਇਹ ਉਹਨਾਂ ਦੋਸ਼ੀਆਂ ਦੀ ਗਲਤੀ ਹੈ, ਉਹਨਾਂ ਨੇ ਕੀਤਾ, ਅਦਰਵਾਈਜ਼ ਸਾਡਾ ਸਿਕਿਉਰ ਹੈ ਜੀ, ਗੇਟ ਤੋਂ ਸਿਕਿਉਰ ਹੈ।
ਹੁਣ ਅੱਜ ਕਿਹੜੀ ਅੱਜ ਕਿਹੜੀ ਟੀਮ ਆਈ ਹੋਈ ਹੈ ਜਿਹੜੀ ਹੈ?
ਅੱਜ ਹਾਇਰ ਐਜੂਕੇਸ਼ਨ ਤੋਂ ਟੀਮ ਤਫਤੀਸ਼ ਕਰਨ ਵਾਸਤੇ ਆਈ ਹੋਈ ਹੈ। ਅਸੀਂ ਆਪਣੀ ਇੰਟਰਨਲ ਇੱਕ ਟੀਮ ਗਠਿਤ ਕੀਤੀ ਹੈ ਤਫਤੀਸ਼ ਦੀ ਔਰ ਵੈਰੀ ਸੂਨ ਅਸੀਂ ਸਾਰੇ ਤੱਥ ਲੱਭ ਲਵਾਂਗੇ।
ਕਿੰਨੇ ਮੈਂਬਰ ਆਏ ਨੇ ਜੀ ਟੀਮ ਦੇ ਜਿਹੜੇ?
ਤਿੰਨ ਮੈਂਬਰ ਆਏ ਹੈ ਹਾਇਰ ਐਜੂਕੇਸ਼ਨ ਤੋਂ।
ਇਸ ਮੌਕੇ ਪੁਲਿਸ ਅਧਿਕਾਰੀ ਅਤੇ ਕਾਲਜ ਪ੍ਰਿੰਸੀਪਲ ਹੋਰਾਂ ਦਾ ਕਹਿਣਾ ਹੈ ਕਿ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਦੇ ਖਿਲਾਫ ਸਖਤ ਕਾਰਵਾਈ ਕਰਕੇ ਪੀੜਤ ਨੂੰ ਇਨਸਾਫ ਦਿਵਾਇਆ ਜਾਵੇਗਾ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।